ਪੁੱਤ, ਹਾਏ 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 ਪੁੱਤ, ਹਾਏ ਹਾਏ ਪੁੱਤ, ਮੈਨੂੰ ਚਿੱਠੀ ਫੜਾਉਂਦਾ ਵੇ। ਹਾਏ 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 ਪੁੱਤ, ਮੈਨੂੰ ਫੜਾ ਦਿੰਦਾ ਆਪਦੀ ਚਿੱਠੀ ਵੇ। ਹਾਏ ਹਾਏ ਪੁੱਤ ਤੇਰੇ ਗਲ ਗਏ। ਹਾਏ।
ਪਿੰਡ ਗੋਕਿਆ ਤੋਂ ਬੋਲਦੇ ਹਾਂ ਜੀ। ਮੇਰਾ ਬੇਟਾ ਸੀਗਾ ਵਿਚਾਰਾ, ਕੰਮ ਤੋਂ ਆਉਂਦਾ ਸੀ। ਪਹਿਲਾਂ ਵਿਚਾਰਾ ਫੌਜ ਦੀ ਭਰਤੀ ਦੇਖਦਾ ਸੀ। ਪਹਿਲਾਂ ਵਿਚਾਰਾ ਪੇਪਰ ਕਰਕੇ ਹਟਿਆ, ਉਹਦੇ ਪੈਸੇ ਦੇਣੇ ਸੀਗੇ। ਕਹਿੰਦਾ ਨਾ ਦਿਹਾੜੀ ਜਾਇਆ ਕਰੂੰ, ਨਾ ਭੱਜਣ ਜਾਂਦਾ ਸੀ ਤੜਕੇ ਵੇਲੇ। ਉਹੀ ਲਾਇਕ ਸੀਗਾ ਵਿਚਾਰਾ, ਉਹੀ ਰੱਬ ਨੂੰ ਚੰਗਾ ਲੱਗਿਆ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇੱਥੇ ਸੁਖਪ੍ਰੀਤ ਸਿੰਘ ਮੁੰਡਾ ਜਿਹੜਾ ਭਰਤੀ ਦੀ ਟ੍ਰੇਨਿੰਗ ਦੀ ਤਿਆਰੀ ਕਰ ਰਿਹਾ ਸੀਗਾ, ਹੁਣ ਛੁੱਟੀਆਂ ਹੋਣ ਕਰਕੇ ਉਹ ਆਪਦੇ ਨਾ ਕੰਮ ਤੋਂ ਆ ਰਿਹਾ ਸੀ ਤਕਰੀਬਨ ਅੱਠ ਕੁ ਵਜੇ ਜੀ। ਲਾਈਟ ਨਾ ਹੋਣ ਕਰਕੇ ਉਹ ਇੱਧਰ ਦੀ ਆਪਦੇ ਰਸਤੇ ਤੁਰਿਆ ਆਉਂਦਾ ਸੀਗਾ, ਉਹ ਛੱਪੜ ਦੇ ਵਿੱਚ ਪੈਰ ਤਿਲਕ ਕੇ ਉਹ ਡਿੱਗ ਪਿਆ ਜੀ, ਇਸ ਕਰਕੇ ਉਹਦੀ ਮੌਤ ਹੋ ਗਈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂਗੇ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਇਹ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ। ਕੱਲ੍ਹ ਨੂੰ ਬਾਰਿਸ਼ਾਂ ਦਾ ਟਾਈਮ ਹੋ ਗਿਆ ਜੀ, ਬਾਰਿਸ਼ਾਂ ਦਾ ਟਾਈਮ ਹੋਣ ਕਰਕੇ ਵੀ ਘਰਾਂ 'ਚ ਵੀ ਪਾਣੀ ਵੜ ਸਕਦਾ, ਤਕਰੀਬਨ ਉੱਤੇ ਹੀ ਚੜ੍ਹਿਆ ਪਿਆ ਪਾਣੀ ਇਹਨਾਂ ਦੇ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਕਿ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ। ਸਾਰੇ ਪਿੰਡ ਦਾ ਪਾਣੀ ਇੱਥੇ ਹੀ ਡਿੱਗਦਾ ਜੀ ਆ ਕੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਦਾ ਇਹਦਾ ਹੱਲ ਕੱਢਿਆ ਜਾਵੇ, ਇਹਦਾ ਨਿਕਾਸ ਕਰਿਆ ਜਾਵੇ ਜੀ। ਜਿੱਥੇ ਭਿਆਨਕ ਬਿਮਾਰੀਆਂ ਦੇ ਕਾਰਨ ਇੱਥੇ ਪਹਿਲਾਂ ਵੀ ਇੱਕ ਦੋ ਮੌਤਾਂ ਹੋ ਚ ਹੋ ਚੱਲੀਆਂ ਨੇ ਇੱਥੇ ਜੀ, ਅਤੇ ਇੱਕ ਛੋਟਾ ਜਿਹਾ ਬੱਚਾ ਪਹਿਲਾਂ ਵੀ ਇੱਥੇ ਨਾ ਛੱਪੜ ਦੇ ਵਿੱਚ ਡਿੱਗ ਕੇ ਮਰ ਚੁੱਕਿਆ ਜੀ। ਅਤੇ ਹੁਣ ਇਹ ਨੌਜਵਾਨ ਮੁੰਡਾ ਜੀ, ਇੱਕੀ ਬਾਈ ਸਾਲਾਂ ਦਾ ਮੁੰਡਾ ਸੀਗਾ, ਅਤੇ ਇਹ ਵੀ ਮਤਲਬ ਇੱਥੇ ਇਹਦੇ ਵਿੱਚ ਡਿੱਗ ਕੇ ਮਰ ਗਿਆ ਜੀ। ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਜੀ ਇੱਥੇ। ਉਹ ਰਾਤ ਨੂੰ ਤੁਰਿਆ ਆਉਂਦਾ ਸੀਗਾ, ਆਪਦੇ ਕੰਮ ਤੋਂ ਆ ਰਿਹਾ ਸੀ, ਇਸ ਕਰਕੇ ਉਹ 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 ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹਾਂ, ਸੁਖਬੀਰ ਸਿੰਘ ਜੀ ਆਪਣੇ ਕੰਮ ਤੋਂ ਆ ਰਿਹਾ ਸੀਗਾ, ਅੱਠ ਕੁ ਦਾ ਟਾਈਮ ਸੀਗਾ ਜੀ। ਅੱਠ ਦੇ ਟਾਈਮ ਤੋਂ ਉਹ ਇੱਥੇ ਛੱਪੜ ਦੇ ਨਾਲ ਵੀ ਪੈਰ ਉਹਨਾਂ ਦਾ ਤਿਲਕ ਗਿਆ, ਇਸ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਅਤੇ ਉਹ ਫੌਜ ਦੀ ਵੀ ਟ੍ਰੇਨਿੰਗ ਕਰ ਰਹੇ ਸੀਗੇ, ਬਹੁਤ ਪੜ੍ਹੇ ਸੀਗੇ, ਫੌਜ ਦੀ ਟ੍ਰੇਨਿੰਗ ਕਰ ਰਹੇ ਸੀ, ਇਸ ਕਰਕੇ ਉਹਨਾਂ ਦੀ ਵੀ ਪੈਰ ਤੇ ਤਿਲਕਣ ਕਾਰਨ ਮੌਤ ਹੋ ਗਈ, ਤਾਂ ਛੱਪੜ ਦੇ ਨਾਲ ਡੈਥ ਹੋ ਗਈ ਆ। ਅਤੇ ਇਹ ਬਹੁਤ ਗਰੀਬ ਬੰਦੇ ਨੇ ਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ। ਹੁਣ ਐਂ ਕਰਕੇ ਵੀ ਅੱਗੇ ਪਹਿਲਾਂ ਵੀ ਮੌਤਾਂ ਹੋ ਚੁੱਕੀਆਂ ਨੇ ਅਤੇ ਤਿੰਨ ਲੱਖ ਮੁੰਡੇ ਦੀ ਡੈਥ ਹੋ ਗਈ ਛੋਟੇ ਦੀ, ਉਹ ਵੀ ਛੱਪੜ ਵਿੱਚ ਡਿੱਗ ਕੇ ਹੋਈ ਆ। ਇਹਦਾ ਕੋਈ ਹੱਲ ਕੀਤਾ ਜਾਵੇ। ਅਤੇ ਅੱਗੇ ਬਾਰਿਸ਼ਾਂ ਵੀ ਆ ਰਹੀਆਂ ਏ, ਬਾਰਿਸ਼ਾਂ ਕਰਕੇ ਇਹਨਾਂ ਦਾ ਘਰਾਂ ਵਿੱਚ ਪਾਣੀ ਵੀ ਆ ਸਕਦਾ ਜੀ, ਅਤੇ ਇਹਨਾਂ ਦੀ ਕੋਈ ਸਹਾਇਤਾ ਜਾਂ ਕੋਈ ਹੱਲ ਕੀਤਾ ਜਾਵੇ।